ਇਹ ਹੈ ਮਾਤਾ ਨਸੀਬੋ, ਜਿਨ੍ਹਾਂ ਦੀਆਂ ਨੌ ਧੀਆਂ ਵਿਆਹੀਆਂ ਵਰੀਆਂ ਆਪਣੇ ਘਰ ਰਾਜੀ ਖੁਸ਼ੀ ਚੰਗਾ ਜੀਵਨ ਬਿਤਾ ਰਹੀਆਂ ਨੇ। ਮਾਤਾ ਦੇ ਜਵਾਈ ਵੱਖ-ਵੱਖ ਤਰ੍ਹਾਂ ਦੇ ਕੰਮਕਾਰ ਵਿੱਚ ਰੁੱਝੇ ਹੋਏ ਸੋਹਣੇ ਢੰਗ ਨਾਲ ਆਪੋ ਆਪਣੇ ਪਰਿਵਾਰ ਪਾਲ ਰਹੇ ਨੇ। ਮਾਤਾ ਨਸੀਬੋ ਦੇ ਦੋ ਜਵਾਈ ਪੰਜਾਬ ਪੁਲਿਸ ਵਿੱਚ ਨੌਕਰੀ ਕਰਦੇ ਨੇ। ਬੇਬੇ ਦੀ ਅੱਖਾਂ ਦੀ ਰੋਸ਼ਨੀ ਵੀ ਬਿਲਕੁਲ ਚੰਗੀ ਹੈ। ਇੱਕ ਸੌ ਪੰਦਰਾਂ ਸਾਲ ਦੀ ਉਮਰ ਹੋਣ ਦੇ ਬਾਵਜੂਦ ਮਾਤਾ ਵਧੀਆ ਤੁਰ ਫਿਰ ਲੈਂਦੇ ਨੇ। ਬੇਸ਼ੱਕ ਜ਼ਿਆਦਾ ਉਮਰ ਕਾਰਨ ਉਹਨਾਂ ਦੇ ਸਰੀਰ ਵਿੱਚ ਥੋੜ੍ਹਾ ਕੁੱਬ ਪੈ ਚੁੱਕਾ ਹੈ। ਖਾਣੇ ਵਿੱਚ ਉਹ ਹਰ ਪ੍ਰਕਾਰ ਦਾ ਖਾਣਾ ਜਿਵੇਂ ਫਲ, ਸਬਜ਼ੀਆਂ, ਦਾਲਾਂ, ਪਨੀਰ, ਦੇਸੀ ਘਿਓ, ਤੇਲ, ਮਿੱਠਾ, ਸ਼ੱਕਰ, ਗੁੜ, ਮੀਟ, ਆਂਡਾ ਆਦਿ। ਸਵੇਰੇ ਉਹ ਇਕੱਲੀ ਬਿਸਕੁਟ ਜਾਂ ਡਬਲ ਰੋਟੀ ਬਿਨਾਂ ਚਾਹ ਨਹੀਂ ਪੀਂਦੇ। ਮਾਤਾ ਨਸੀਬੋ ਬੇਹਾ ਖਾਣਾ ਬਿਲਕੁਲ ਵੀ ਨਹੀਂ ਖਾਂਦੇ, ਨਾ ਹੀ ਉਹ ਫਰਿੱਜ ਵਿੱਚ ਰੱਖਿਆ ਖਾਣਾ ਖਾਂਦੇ ਨੇ। ਮਾਤਾ ਦੀਆਂ ਸੰਤਾਲੀ ਦੀ ਵੰਡ ਦੇ ਆਸ-ਪਾਸ ਦੋ ਧੀਆਂ ਰੱਬ ਨੂੰ ਪਿਆਰੀਆਂ ਵੀ ਹੋ ਗਈਆਂ ਸਨ ਤੇ ਨੌ ਧੀਆਂ ਤੰਦਰੁਸਤ ਸਨ। ਇਹਨਾਂ ਦਾ ਪਰਿਵਾਰ ਆਜੜੀ ਸੀ ਤੇ ਨਾਲ-ਨਾਲ ਰੂੰ ਪਿੰਜਣ ਦਾ ਵੀ ਕੰਮ ਕਰਦਾ ਸੀ। ਮਾਤਾ ਸੰਤਾਲੀ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾ ਚੁੱਕੀ ਹੈ। ਉਹ ਵਕਤ ਦੱਸਦੇ ਅੱਜ ਵੀ ਮਾਤਾ ਰੋ ਪੈਂਦੀ ਹੈ। ਕਿਵੇਂ ਮਾਤਾ ਦੇ ਜੇਠ ਜਠਾਣੀ ਤੇ ਉਹਨਾਂ ਦੇ ਪੰਜ ਪੁੱਤਾਂ ਤੇ ਉਹਨਾਂ ਦੇ ਬੱਚਿਆਂ ਨੂੰ ਇਹਨਾਂ ਦੀਆਂ ਅੱਖਾਂ ਸਾਹਮਣੇ ਕਤਲ ਕਰ ਦਿੱਤਾ ਗਿਆ। ਪੂਰੀ ਗੱਲਬਾਤ ਦੌਰਾਨ ਇਹਨਾਂ ਦੀਆਂ ਧੀਆਂ ਵੀ ਮੌਜੂਦ ਸੀ। ਆਓ ਸੁਣਦੇ ਹਾਂ ਬੇਬੇ ਦੀਆਂ ਸੱਚੀਆਂ ਖਰੀਆਂ ਦਿਲ ਤੋਂ, ਉਸ ਵਕਤ ਕੀ ਕੀ ਰਿਵਾਜ ਸੀ, ਵਿਆਹ ਕਿੱਥੇ ਕਿਵੇਂ ਹੋਇਆ। ਆਓ ਸੁਣੀਏ ਭਾਗਾਂ ਵਾਲੀ ਬੇਬੇ ਦੀ ਕਹਾਣੀ, ਬੇਬੇ ਦੀ ਜ਼ੁਬਾਨੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਭਾਰਤੀ ਚੋਣ ਕਮਿਸ਼ਨ ਦੁਆਰਾ ਚੋਣਾਂ ਦੇ ਵਿੱਚ ਜਿਹੜੇ ਅੰਕੜੇ ਪੇਸ਼ ਕੀਤੇ ਗਏ ਨੇ, ਪੰਜਾਬ ਦੇ ਵਿੱਚ ਢਾਈ ਸੌ ਤੋਂ ਵਧੇਰੇ ਉਹ ਭਾਗਾਂ ਵਾਲੀਆਂ ਰੂਹਾਂ ਨੇ ਜਿਨ੍ਹਾਂ ਦੀ ਉਮਰ ਇੱਕ ਸੌ ਦਸ ਸਾਲ ਤੋਂ ਇੱਕ ਸੌ ਪੱਚੀ ਸਾਲ ਦੇ ਵਿੱਚ ਹੈ। ਉਹਨਾਂ ਭਾਗਾਂ ਵਾਲਿਆਂ ਦੇ ਵਿੱਚ ਹੀ ਬੇਬੇ ਨਸੀਬੋ ਹੈ, ਜਿਹੜੇ ਸਾਡੇ ਕੋਲ ਇਸ ਟਾਈਮ ਬੈਠੇ ਹੋਏ ਨੇ, ਤੇ ਇਹਨਾਂ ਦੇ ਨਾਲ ਹੀ ਇਹਨਾਂ ਦੀਆਂ ਧੀਆਂ, ਅੱਗੇ ਧੀਆਂ ਦੇ ਬੱਚੇ, ਇਹਨਾਂ ਦੇ ਭਰਾ ਦੇ ਬੱਚੇ, ਨੌ ਬੇਟੀਆਂ ਨੇ ਮਾਤਾ ਨਸੀਬੋ ਜੀ ਦੀਆਂ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ, ਇਹ ਖਾਣਾ ਪੀਣਾ ਕੀ ਖਾਂਦੇ ਨੇ। ਇਸ ਤੋਂ ਇਲਾਵਾ ਜਦੋਂ ਹੱਲੇ ਪਏ ਸਨ ਉਹਨਾਂ ਦਿਨਾਂ ਦੇ ਦੌਰਾਨ ਇਹਨਾਂ ਦੀ ਕਿਸੇ ਨੇ ਮਦਦ ਕੀਤੀ ਜਾਂ ਇਹਨਾਂ ਦਾ ਕੋਈ ਨੁਕਸਾਨ ਹੋਇਆ ਸੀ, ਇਹਨਾਂ ਦੇ ਜਿਹੜੇ ਅ, ਪਤੀ ਸਨ ਉਹ ਕੀ ਕੰਮਕਾਜ ਕਰਦੇ ਸਨ, ਜਿਹੜਾ ਇਹਨਾਂ ਦੇ ਅੱਬਾ ਜੀ ਸਨ, ਇਹਨਾਂ ਦੇ ਪਿਤਾ ਜੀ, ਉਹ ਕੀ ਕੰਮਕਾਰ ਕਰਦੇ ਸਨ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬੇਬੇ ਨਸੀਬੋ ਹੋਣਾ ਨਾਲ। ਅ, ਬੇਬੇ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੇਬੇ, ਮੇਰਾ ਨਾਂ ਹੈ ਸਾਹਿਬ ਸਿੰਘ ਵਿਰਕ ਤੇ ਮੈਂ ਨਾਭੇ ਤੋਂ ਆਇਆ ਵਾਂ।
ਅੱਛਾ ਜੀ, ਅੱਛਾ ਜੀ।
ਹਾਂ ਹਾਂ, ਤੇ ਬੇਬੇ ਅੱਜ ਤੁਹਾਡੇ ਨਾਲ ਨਾ ਦਿਲ ਦੀਆਂ ਗੱਲਾਂ ਕਰਨੀਆਂ ਨੇ।
ਕਰ ਲਓ ਜੀ, ਜਿਹੜੀਆਂ ਜਿੰਨੀਆਂ ਸਾਡੇ ਨਾਲ ਹੋਈਆਂ ਨੇ ਸਭ ਮੇਰੇ ਯਾਦ ਨੇ, ਭੁੱਲੀਆਂ ਨਹੀਂ ਮੈਂ।
ਸਾਨੂੰ ਹਾਂ। ਅੱਛਾ।
ਜਦ ਇਹ ਆਏ ਨੇ ਸੁਥਣੀਆਂ ਵਾਲੇ, ਉੱਧਰੋਂ।
ਹਾਂ, ਨਹੀਂ, ਇੱਕ ਮਿੰਟ, ਮੈਂ ਤੁਹਾਨੂੰ ਪੁੱਛ ਰਿਹਾ ਜੀ, ਪਹਿਲਾਂ ਤੁਸੀਂ ਇਹ ਦੱਸੋ।
ਇਹ ਆਏ। ਸਾਡਾ ਜੇਠ ਕਹਿੰਦਾ ਹੁੰਦਾ ਵੀ ਇਹ ਆਪਾਂ ਨੂੰ ਮਾਰਨੇ ਨੂੰ ਆਏ ਨੇ ਮੁਸਲਮਾਨਾਂ ਨੇ। ਸਾਡਾ ਜੇਠ ਬਲਦਾਂ ਦੇ ਖੁਰੀਆਂ ਲਾਉਂਦਾ ਤਾਂ ਖੁਰੀਆਂ ਸਿੱਖਣੀਆਂ, ਉਹਨਾਂ ਨੇ ਆ ਕੇ ਸਾਡੇ ਕੋਲ ਪਾਣੀ ਧਾਣੀ ਪੀਣਾ ਇਹਨਾਂ ਨੇ ਬਾਰੀਆਂ ਨੇ।
ਹਾਂ। ਹੂੰ।
ਉਹ ਕਹਿੰਦਾ ਹੁੰਦਾ ਇਹ ਸਾਨੂੰ ਮਾਰਨ ਆਏ ਨੇ। ਮੇਰੇ ਉਹ ਲਵੇ ਦੇ ਗੁਆਂਢਣਾਂ ਨੇ ਕਹਿਣਾ ਕਿ ਕਹਿੰਦਾ ਸਾਨੂੰ ਮਾਰਨ।
ਹੂੰ।
ਮੇਰਾ ਜੇਠ ਅੱਜ ਸਾਡਾ ਘਰ ਤਾਂ ਪੰਜ ਮੇਰੇ ਜੇਠ ਦੇ ਮੁੰਡੇ, ਮੇਰੇ ਜੇਠ ਸਾਰੇ ਇਹਨਾਂ ਨੇ ਫਿਰ ਅੰਦਰ ਬਾਲ ਲਾ ਕੇ ਮੇਰੇ ਸਾਰਾ ਟੱਬਰ ਮਾਰ ਮੇਰੇ ਜੇਠ ਦਾ ਸਾਰਾ ਟੱਬਰ ਮਾਰ ਹੱਲੇ 'ਚ ਬਾਰੀਆਂ ਇਹਨਾਂ ਨੇ ਜਿਹੜੇ ਬਾਹਰ ਤੇ ਆਏ ਤੇ ਇਹਨਾਂ ਨੇ ਮਾਰਤਾ ਮੇਰਾ ਸਾਰਾ ਟੱਬਰ।
ਅੱਛਾ। ਕਿਹਨਾਂ ਨੇ ਮਾਰਿਆ ਸੀ?
ਇਹਨਾਂ ਨੇ ਮਾਰੇ ਜਿਹੜੇ ਆਏ ਹੁਣ ਫਿਰਦੇ ਨੇ ਬੰਦੂਕਾਂ ਨਾਲ। ਪਟਿਆਲੇ 'ਚ ਹੱਲਾ ਪਿਆ ਸੀ, ਪਟਿਆਲੇ 'ਚ ਹੱਲਾ, ਪਟਿਆਲੇ 'ਚ ਲੁਕ ਗਿਆ ਤਾਂ ਮੇਰਾ ਜੇਠ ਆ ਕੇ।
ਜੀ।
ਇੰਨਾ ਸਾਡਾ ਘਰ ਤਾਂ ਅੱਜ ਕੁੰਡਾ ਲਾ ਦੇ ਅੰਦਰ ਹੀ ਮਾਰ ਮਾਰ ਕੇ।
ਹੂੰ।
ਪੰਜ ਨੇ ਪੰਜ ਤੇ ਮੇਰੇ ਜੇਠ ਦੇ ਪੰਜ, ਮੇਰੇ ਜੇਠ ਦੇ ਪੰਜ, ਮੇਰਾ ਜੇਠਾ ਵਿਆਹ ਹੈ ਵਾ ਤਾਂ ਉਹਨੂੰ ਨਾਲ ਲਿਆਈ, ਦਸ ਜੀ ਇੱਕ ਨੇ ਮਾਰੇ ਫਿਰ ਬਸ।
ਹੂੰ। ਤੁਹਾਡੇ ਜੇਠ ਨੂੰ ਵੀ ਮਾਰਤਾ, ਉਹਦੇ ਪੰਜੇ ਪੁੱਤਰ ਵੀ, ਅੱਗੇ ਉਹਨਾਂ ਦੇ ਪੰਜ ਜੀ ਵੀ ਜਿਹੜੇ ਨੇ ਉਹ ਸਾਰੇ ਮਾਰਤੇ ਹੱਲਿਆਂ 'ਚ।
ਸਾਰੇ ਮਾਰ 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 ਕੇ ਗਏ।
ਤੇ ਬੇਬੇ, ਜਦੋਂ ਹੱਲੇ ਪਏ ਨੇ ਤੁਹਾਡੀਆਂ ਉਸ ਟਾਈਮ ਕਿੰਨੇ ਬੱਚੇ ਮਰ ਗਏ ਸੀ ਪਹਿਲਾਂ ਹੋ ਕੇ, ਜਿਹੜੇ ਤੁਸੀਂ ਦੱਸੇ ਨੇ ਸਾਨੂੰ?
ਹਾਂ, ਦੋਏ ਮਰੇ ਨੇ, ਦੋਏ ਦੋਏ ਮਰ ਗਏ ਨੇ।
ਅੱਛਾ, ਦੋ ਮਰ ਗਏ ਪਹਿਲਾਂ, ਠੀਕ ਹੈ।
ਹਾਂ
ਫਿਰ ਹੱਲਿਆਂ ਵੇਲੇ ਜਿਹੜੀ ਵੱਡੀ ਕੁੜੀ ਹੋਈ ਹੈ, ਹੋਰ ਤੁਹਾਡੀਆਂ ਕਿੰਨੀਆਂ ਕੁੜੀਆਂ ਨੇ ਕੁੱਲ ਹੁਣ?
ਹਾਂ, ਹੁਣ ਸਾਰੀਆਂ ਨੌ ਨੇ ਮੇਰੇ ਕੋਲ।
ਅੱਛਾ, ਤੁਹਾਡੀਆਂ ਨੌ ਧੀਆਂ ਨੇ, ਪੁੱਤਰ ਹੈਗਾ?
ਹਾਂ, ਨੌ, ਹਾਂ, ਨੌ ਧੀਆਂ। ਪੁੱਤਰ ਆਹੀ ਆ ਜਿਹੜਾ ਹੁਣ ਬੜਾ ਮੇਰੇ ਘਰ, ਲਾਲ ਲਾਲ ਆ ਉਹਦੇ ਨਾਂ ਪੁੱਤਰ ਆ।
ਠੀਕ ਠੀਕ ਹੈ, ਜਾਣੀ ਤੁਸੀਂ ਆਪਣੇ ਜਵਾਈ ਤੁਹਾਡੇ ਜਿਹੜੇ ਨੇ ਉਹ ਉਹਨਾਂ ਨੂੰ ਤੁਸੀਂ ਆਪਣੇ ਪੁੱਤਰ ਸਮਝਦੇ ਹੋ, ਪੁੱਤਰਾਂ ਤੋਂ ਵੱਧ ਪਿਆਰ ਕਰਦੇ ਹੋ, ਤੁਹਾਡੀ ਸੇਵਾ ਕਰਦੇ ਨੇ?
ਹਾਂ ਹਾਂ ਹਾਂ, ਬੜੀ ਬਹੁਤ ਬਹੁਤ ਸੇਵਾ ਕਰ ਬੈਠੀਆਂ ਜਿਹੜੇ, ਬਹੁਤ ਸੇਵਾ, ਮੇਰੀ ਸੇਵਾ ਬਹੁਤ।
ਹੂੰ। ਜੀ।
ਸੱਤ ਵਜੇ ਤੋਂ ਪਹਿਲਾਂ ਮੈਨੂੰ ਨਲਾਓ, ਆਪਾਂ ਜੁਆਂ ਨਹਾਉਂਦੇ ਹਾਂ, ਜੁਆਂ ਦੇ ਸੱਤ ਵਜੇ ਜੁਆਂ ਨਹਾਉਣਾ ਨਾ, ਮੇਰੀ ਸੇਵਾ ਬਹੁਤ ਕਰਦੀ।
ਜੀ। ਹਾਂ। ਅੱਛਾ ਬੇਬੇ ਜੀ, ਤੁਸੀਂ ਖਾਂਦੇ ਕੀ ਕੀ ਸੀ ਜਦ ਤੁਸੀਂ ਜਵਾਨ ਸੀ?
ਜਾਂ ਤਾਂ ਹੁਣ ਤੁਸੀਂ ਜਾਣਦੇ ਹੋ, ਹੁਣ ਜਿਹੜੀ ਚੀਜ਼ ਮਿਲ ਗਈ ਖਾ ਲਈ।
ਲੈ, ਮੈਨੂੰ ਹੁਣ ਪਤਾ ਹੀ ਕੋਈ ਨਹੀਂ ਹੈਗਾ ਵੀ ਉਦੋਂ ਤੁਸੀਂ ਕੀ ਖਾਂਦੇ ਸੋ। ਤੇ
ਨਹੀਂ, ਸਾਡੇ ਬਹੁਤਾ ਉਹ ਨਹੀਂ ਖਾਧਾ, ਅਸੀਂ ਬਹੁਤਾ ਨਹੀਂ ਖਾਧਾ ਮੁਸਲਮਾਨਾਂ ਕਰਕੇ।
ਹਾਂ।
ਅਸੀਂ ਤਾਂ ਆਪਣੀ ਜਿਹੋ ਜਿਹਾ ਹੋਇਆ ਸਾਗ ਰੋਟੀ ਖਾਧੀ, ਫਿਰ ਇਹੋ ਜਿਹਾ ਖਾਧਾ।
ਹਾਂ।
ਸਾਗ ਬਣਾਇਆ ਸਾਡੀ ਮਾਤਾ ਜੀ ਨੇ, ਸਾਗ ਬਣਾਉਂਦੀ ਸੀ।
ਹੂੰ। ਹੂੰ।
ਇਹ ਮੱਕੀ ਦੀਆਂ ਰੋਟੀਆਂ ਪੱਕਦੀਆਂ ਸੀ, ਸਾਡੇ ਮੱਕੀ ਬਹੁਤ ਹੁੰਦੀ ਸੀ।
ਹੂੰ। ਹੂੰ।
ਸਾਡਾ ਪਿਤਾ ਜੀ ਮੱਕੀ ਲਿਆਉਂਦਾ, ਆਟਾ ਲਿਆਉਂਦਾ ਤਾਂ ਬਹੁਤ ਸਾਡੀ ਸੇਵਾ ਬਹੁਤ ਕਰੀ ਸਾਡੀ ਮਾਤਾ।
ਹੂੰ।
ਅਸੀਂ ਮਾੜੀ ਚੀਜ਼ ਨਹੀਂ ਖਾਧੀ ਜਵਾਨੀ ਪਹਿਰੇ 'ਚ।
ਤੇ ਬੇਬੇ ਜੀ, ਜਿਹੜਾ ਤੁਹਾਡਾ ਅੱਬੂ ਸਨ ਉਹ ਕੰਮ ਕੀ ਕਰਦੇ ਸਨ?
ਉਹ ਚੌਂਕੀਦਾਰਾ ਤਾਂ ਮੈਂ ਤੁਹਾਨੂੰ ਦੱਸਿਆ ਨਹੀਂ ਵੀ ਮੂਏ ਪਰ ਦਾ ਚੌਂਕੀਦਾਰਾ ਰਿਹਾ ਉਹ।
ਕਿੱ ਕਿੱਥੋਂ ਦਾ?
ਮੂਏ ਪਰ ਥਾਣੇ ਦਾ ਚੌਂਕੀਦਾਰਾ ਰਿਹਾ, ਫਿਰ ਉਹ ਮਰ ਗਿਆ ਤਾਂ ਮਰ ਗਿਆ ਤਾਂ।
ਅੱਛਾ, ਠੀਕ ਠੀਕ ਹੈ। ਹਾਂ, ਤੇ ਤੁਹਾਡੀ ਬੇਬੇ ਜਿਹੜੀ ਹੈ ਉਹ ਉਹਨਾਂ ਦਾ ਨਾਮ ਕੀ ਸੀ?
ਉਹਨਾਂ ਦੇ ਨਿਆਣੇ ਨਹੀਂ ਤੇ ਬਾਅਦ 'ਚ ਤੇ ਮੇਰੀ ਨਾਨੀ ਨੇ ਚੂੜੀਆਂ ਰੱਖ ਲਿਆ ਤਾਂ ਕਹਿੰਦੇ ਜੇ ਚੂੜੀਆਂ ਦੇ ਹੋ ਕੇ ਬਾਅਦ ਚ ਰਹੇ।
ਹਾਂ।
ਤਿੰਨ ਭਾਈ ਤੇ ਸਾਡੇ,
ਚੂੜੀ।
ਅੱਛਾ।
ਇੱਕੋ ਭਾਈ ਤਾਂ ਮੇਰੀ ਸਾਡੀ ਮਾਂ ਦੇ ਇੱਕੋ ਹੀ ਭਾਈ ਤਾਂ, ਉਹਦੇ ਨਾਂ ਬਲੀਆ ਖਾਨ ਤਾਂ।
ਹਾਂ। ਅੱਛਾ।
ਇਹ ਉਹ ਮੇਰੇ ਸਾਡੀ ਨਾਨੀ ਦੇ ਨਾਂ ਚੂੜੀ ਸੀ।
ਅੱਛਾ।
ਕਹਿੰਦੀ ਮੇਰੇ ਬਚ ਰਹੇ ਦੋਏ ਭੈਣ ਭਾਈ ਤੇ ਉਹ।
ਹੂੰ। ਅੱਛਾ, ਨਾਨੀ ਦਾ ਨਾਂ ਚੂੜੀ ਸੀ।
ਹਾਂ, ਚੂੜੀ ਚੂੜੀ।
ਇਹ ਬੇਬੇ ਨਾਂ ਕਿਹੋ ਜਿਹਾ ਹੈ?
ਇਹ ਚੂੜੇ ਦੇ ਪੱਲੇ 'ਚ ਪਾਈ ਤੀ ਵੀ ਵੀ ਬਚਦੇ ਨਹੀਂ ਤੇ
ਅੱਛਾ।
ਇਹ ਦੱਸ।
ਤਾਂ ਕਰਕੇ ਰੱਖਿਆ ਹੋਇਆ ਸੀ, ਕਿਸੇ ਨੇ ਦੱਸਿਆ ਸੀ।
ਅੱਛਾ, ਮੈਂ- ਇਹ- ਇਹ ਜਿਹੜੀ ਤੁਹਾਡੇ ਨਾਨੀ, ਇਹਨਾਂ ਦੀ ਬੇਬੇ ਹੋਰਾਂ ਦੀ ਨਾਨੀ ਸਨ ਅੱਗੇ ਜੀ।
ਉਹ ਬਚਦੇ ਨਹੀਂ ਹੁੰਦੇ ਸੀ ਪਹਿਲਾਂ ਬੱਚੇ, ਤਾਂ ਕਰਕੇ ਉਹ ਚੂੜਿਆਂ ਦੇ ਪੱਲੇ 'ਚ ਪਾ ਦਿੰਦੇ ਸੀ ਜੀ ਪਹਿਲਾਂ।
ਅੱਛਾ। ਅੱਛਾ, ਠੀਕ ਹੈ ਵੀ।
ਤੇ ਉਹ ਤੇ ਫਿਰ ਦਾਣੇ ਦੇ ਕੇ ਉਹ ਤੋਂ ਤਾਂ ਲੈ ਲੈਂਦੇ ਤੇ ਜੀ ਵਾਪਸ, ਫਿਰ ਉਹਦਾ ਨਾਮ ਚੂੜਾ ਹੀ ਰੱਖ ਦਿੰਦੇ ਹੁੰਦੇ ਤੇ ਜੀ।
ਅੱਛਾ ਜੀ। ਸੋ ਅ, ਦੋਸਤੋ, ਜਿਹੜੀ ਅਸੀਂ ਅ, ਗੱਲ ਵਿੱਚ ਬੇਬੇ ਹੁਣੀ ਦੱਸ ਰਹੇ ਨੇ, ਇੱਕ ਪੁਰਾਣੇ ਸੱਭਿਆਚਾਰ ਦੀ, ਉਹ ਉਸ ਵਕਤ ਦੇ ਰੀਤੀ ਰਿਵਾਜਾਂ ਦੀ ਗੱਲ ਹੈ। ਕੋਈ ਵੀ ਇਸ ਨੂੰ ਜਾਤ ਪਾਤ ਨਾਲ ਨਾ ਜੋੜੇ, ਨਾ ਹੀ ਸਾਡੀ ਕੋਈ ਇਸ ਤਰ੍ਹਾਂ ਦੀ ਮਨੋਦਸ਼ਾ ਹੈ ਕਿ ਅਸੀਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈਏ। ਜੋ ਵੱਡੇ ਮਾਤਾ ਜੀ ਬੈਠੇ ਨੇ, ਜੋ ਦੱਸ ਰਹੇ ਨੇ, ਅਸੀਂ ਉਹੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਕਿ ਜਿਹੜੀ ਔਲਾਦ ਨਹੀਂ ਸੀ ਬਚਦੀ ਹੁੰਦੀ, ਉਸ ਨੂੰ ਇਸ ਤਰ੍ਹਾਂ ਦੂਸਰਿਆਂ ਦੇ ਪੱਲੇ ਪਾ ਦਿੱਤਾ ਜਾਂਦਾ ਸੀ। ਫਿਰ ਉਸ ਨੂੰ ਦਾਣੇ ਦੇ ਕੇ ਉਹ ਔਲਾਦ ਉਸ ਤੋਂ ਵਾਪਸ ਲੈ ਲਈ ਜਾਂਦੀ ਸੀ ਤਾਂ ਕਿ ਔਲਾਦ ਬਚੀ ਰਵੇ। ਬੇਬੇ, ਜਿਹੜਾ ਤੁਹਾਡਾ ਪ੍ਰਾਹੁਣਾ ਸੀ, ਉਹਦਾ ਨਾਂ ਕੀ ਸੀ?
ਇਬਰਾਹੀਮ ਤਾਂ ਜੀ।
ਇਬਰਾਹੀਮ ਜੀ।
ਹਾਂ ਜੀ, ਇਬਰਾਹੀਮ ਥਾ।
ਠੀਕ ਹੈ, ਉਹ ਕੰਮ ਕੀ ਕਰਦੇ ਸਨ?
ਉਹ ਕੰਮ ਏਦਾਂ ਬੱਕਰੀਆਂ ਬਹੁਤ ਰੱਖੀਆਂ, ਫਿਰ ਬਲਦਾਂ ਦੇ ਖੁਰੀਆਂ ਲਾਈਆਂ, ਸਿੱਖਿਆ ਬਲਦਾਂ ਦੇ ਖੁਰੀਆਂ ਸਿੱਖਿਆ, ਬਲਦਾਂ ਦੇ ਖੁਰੀਆਂ ਬਹੁਤ ਲਾਈਆਂ, ਭੇਡਾਂ ਬੱਕਰੀਆਂ ਵੀ ਰੱਖੀਆਂ, ਖੁਰੀਆਂ ਵੀ ਲਾਈਆਂ।
ਅ- ਅ- ਅੱਛਾ। ਅੱਛਾ। ਹਾਂ। ਠੀਕ ਹੈ।
ਬਹੁਤ ਐਸ਼ ਕਰੀ ਹੈ, ਗਰੀਬੀ ਨਹੀਂ ਕੱਟੀ ਮੈਂ ਨਾ, ਐਸ਼ ਕਰੀ ਹੈ।
ਹਾਂ।
ਮੇਰੇ ਕੁੜੀਆਂ ਹੋਈ ਗਈਆਂ, ਕੁੜੀਆਂ ਹੋਈਆਂ ਨੇ।
ਹਾਂ। ਹਾਂ।
ਪਹਿਲਾਂ ਸਮਾਨ ਰੱਖਣਾ ਲਿਆ ਕੇ, ਫਿਰ ਨੌ ਦਿਨ ਦੀ ਦਸ ਦਿਨ ਦੀ ਹੋ ਗਈ, ਪੰਜ ਕਿੱਲੋ ਘੀ ਰਲਾ ਦੇਣਾ।
ਹਾਂ।
ਉਹਦੀ ਭੈਣ ਰਹਿੰਦੀ ਉਰੇ, ਉਹਦੀ ਭੈਣ ਰਹਿੰਦੀ, ਕੁੜੀਆਂ ਨਿਆਣੀਆਂ ਤੇ ਪੰਜ ਕਿੱਲੋ ਘੀ ਦੀ ਪੰਜੀਰੀ ਕਰਨੀ।
ਜੀ। ਹਾਂ। ਹੂੰ।
ਆਈ ਨਹੀਂ ਉਹਨੇ ਐਂ ਕਦੇ ਕਿਹਾ ਤਾਂ ਵੀ ਤੇਰੇ ਕੁੜੀਆਂ ਹੁੰਦੀਆਂ ਨਾ, ਬੜਾ ਐਸ਼ ਨਾਲ ਕੁੜੀਆਂ।
ਨਹੀਂ ਬੇਬੇ, ਅ, ਤੁਹਾਡੇ ਬੱਕਰੀਆਂ ਭੇਡਾਂ ਤੁਸੀਂ ਪਾਲਦੇ ਤੇ ਨੌ ਤੁਹਾਡੀਆਂ ਧੀਆਂ ਸਹੀ ਸਲਾਮਤ ਨੇ, ਦੁੱਧਾਂ ਪੋਤਿਆਂ ਵਾਲੀਆਂ, ਪੋ ਪੜੋਤੜਿਆਂ ਵਾਲੀਆਂ, ਦੋਹਤਿਆਂ ਵਾਲੀਆਂ ਨੇ।
ਹਾਂ ਹਾਂ ਆਏ ਹਾਂ, ਬਹੁਤ ਦੋਤੇ ਵਾਲੀਆਂ।
ਤੁਸੀਂ ਕਹਿੰਦੇ ਹੋ ਅਸੀਂ ਖੁਸ਼ ਹੋ ਕੇ ਪੂਰੀ ਜ਼ਿੰਦਗੀ ਲੰਘਾਉਂਦੇ ਸੀ।
ਹਾਂ ਹਾਂ,
ਜਿਹੜੀਆਂ ਹੁਣ ਕੁੜੀਆਂ ਨੇ ਜਾਂ ਜਨਾਨੀਆਂ ਨੇ, ਹੁਣ ਦੀਆਂ ਜਨਾਨੀਆਂ, ਬੰਦੇ ਕਹਿ ਲਈਏ, ਹੁਣ ਦਾ ਲੋਕ ਨੇ, ਇਹ ਤਾਂ ਕਹਿੰਦੇ ਸਾਡਾ ਇੱਕ ਇੱਕ ਹੀ ਬਹੁਤ ਹੈ, ਫਿਰ ਬਾਅਦ ਚ ਚੀਕਾਂ ਮਾਰਦੇ ਨੇ, ਕਹਿੰਦੇ ਗੁਜ਼ਾਰਾ ਨਹੀਂ ਹੁੰਦਾ।
ਬਹੁਤ
ਤੁਸੀਂ ਨੌ ਨੂੰ ਪਾਲੀ ਜਾਂਦੇ ਸੀ।
ਬਹੁਤ ਬਹੁਤ ਪਾਲੀਆਂ ਸੀ ਨਾ ਆਏ ਨਹੀਂ ਤਾਂ ਲਾ ਕੇ ਪਾਲੀ।
ਹੈਂ?
ਅਸੀਂ ਗਰੀਬੀ ਨਹੀਂ ਕੱਟੀ ਵੀ ਨਾ ਹੋ ਗਈ ਨਾ।
ਨਾਲੇ ਬੇਬੇ ਤੁਸੀਂ ਗਰੀਬੀ ਨਹੀਂ ਕੱਟੀ, ਨਾਲੇ ਭੇਡਾਂ ਬੱਕਰੀਆਂ ਸਨ।
ਉਹ ਰੱਖੀਆਂ ਚਾਰੀਆਂ ਨੇ ਬੱਕਰੀਆਂ ਭੇਡਾਂ ਹੈਂ?
ਪੈਲੀ ਪੂਲੀ ਹੈਗੀ ਸੀ ਤੁਹਾਡੇ ਕੋਲ? ਪੈਲੀ ਹੈਗੀ ਸੀ ਤੁਹਾਡੇ ਕੋਲ?
ਨਹੀਂ, ਅਸੀਂ ਤਾਂ ਰੂੰ ਕਰਦੇ,
ਜ਼ਮੀਨ ਹੈਗੀ ਸੀ ਤੁਹਾਡੇ ਕੋਲ? ਮਜ਼ਦੂਰੀ ਕਰਦੇ ਸੀ, ਰੂੰ ਕੱਤਦੇ ਤੁਸੀਂ?
ਰੂੰ ਕਰਦੇ।
ਪੇਂਜੇ ਸੋ ਪੇਂਜੇ।
ਹਾਂ, ਪਿੰਜੇ ਪਿੰਜੇ ਹੁੰਦੇ ਤੇ ਪਿੰਜਦੇ ਤੇ ਰੂੰ ਪਿੰਜਦੇ ਦੋਨੋਂ।
ਹਾਂ, ਰੂੰ ਪਿੰਜਦੇ ਤੇ ਤੁਸੀਂ। ਠੀਕ ਹੈ। ਬੇਬੇ, ਕਿੰਨਾ ਕੁ ਰੂੰ ਪਿੰਜ ਲੈਂਦੀ ਹੁੰਦੀ ਸੀ ਤੂੰ?
ਹਾਂ ਦਾ
ਕਿੰਨਾ ਕੁ ਰੂੰ ਪਿੰਜ ਲੈਂਦੇ ਹੁੰਦੇ ਸੋ ਤੁਸੀਂ?
ਕਿੰਨੀ ਰਜਾਈਆਂ ਭਰ ਦਿੰਦੇ ਤੇ ਦਿਨ ਚ ਨੂੰ?
ਅਸੀਂ ਸਾਡੇ ਇੰਜਣ ਲਾਇਆ ਵਾ ਹੁੰਦਾ ਤਾਂ ਪੰਜ ਰਜਾਈਆਂ ਰੋਜ਼ ਦੀਆਂ ਤੇ ਸਾਡੇ।
ਹਾਂ। ਅੱਛਾ, ਪੰਜ ਰਜਾਈਆਂ ਭਰ ਦਿੰਦੀ ਸੀ?
ਭਰਦੇ ਤੇ ਰੋਜ਼ ਦੇ ਪੂਰੇ ਪਿੰਡ ਪੈਂਦਾ।
ਠੀਕ ਹੈ। ਤੇਰੇ ਨਾਲ ਤੇਰੇ ਨਾਲ ਕੋਈ ਲੱਗਦਾ ਹੁੰਦਾ ਸੀ ਰੂ- ਰਜਾਈਆਂ ਪਿੰਜਣ?
ਉਹ ਲ- ਉਹਨਾਂ ਨੌਕਰ ਰੱਖਦੇ ਤੇ ਮੁੰਡਾ ਰੱਖਦੇ ਤੇ ਨਾਲ।
ਅੱਛਾ ਬੇਬੇ, ਤੂੰ ਨੌਕਰ ਵੀ ਰੱਖੇ ਹੋਏ ਤੇ?
ਹਾਂ, ਨੌਕਰ ਰੱਖ ਦਿੱਤੀ ਮੈਂ, ਨੌਕਰ ਰੱਖ ਦਿੱਤੀ, ਨੌਕਰ ਰੱਖ ਦਿੱਤੀ।
ਠੀਕ ਹੈ, ਹਾਂ। ਠੀਕ ਹੈ।
ਨੌਕਰ ਰੱਖ ਦਿੱਤੀ।
ਤੇ ਬੇਬੇ, ਕਦੇ ਕਿਸੇ ਤੇਰੀ ਕੁੜੀ ਨੇ ਇਹ ਨਹੀਂ ਕਿਹਾ ਵੀ ਤੂੰ ਤਾਂ ਊਂ ਹੀ ਅ, ਪੰਗਾ ਪਾਈ ਰੱਖਦੀ ਆ, ਘੜੀ ਘੜੀ ਚੀਜ਼ਾਂ ਮੰਗੀ ਜਾਂਦੀ, ਅਸੀਂ ਤੇਰੀ ਸੇਵਾ ਕਿਵੇਂ ਕਰੀਏ?
ਨਹੀਂ ਕਰੀ।
ਕਰਦੀਆਂ ਨੇ ਸੇਵਾ?
ਬੜੀ।
ਹਾਂ।
ਮੇਰੀ ਸੇਵਾ ਬਹੁਤ, ਮੈਨੂੰ ਨਹੀਂ ਕੋਈ ਕਹਿੰਦੀ ਵੀ ਨਾ।
ਠੀਕ ਹੈ।
ਮੇਰਾ ਬਹੁਤ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਮੇਰਾ ਬਹੁਤ, ਮੇਰਾ ਪਰਿਵਾਰ ਮੈਨੂੰ ਬਹੁਤ ਅੱਛਾ।
ਹਾਂ ਠੀਕ ਹੈ।
ਹੁਣ ਮੈਂ ਤੁਹਾਨੂੰ ਦੱਸਦੀ ਨਹੀਂ ਵੀ ਸੱਤ ਵਜੇ ਮੈਂ ਕੱਦੀ ਨਾ ਆਈ ਆ ਜੁਮਾ ਹੁੰਦਾ ਮੁਸਲਮਾਨਾਂ ਵਾਸਤੇ, ਮੇਰੀ ਮਾਂ ਕੁਰਾਨ ਸ਼ਰੀਫ ਪੜ੍ਹੀ ਵੀ ਜੀ ਸਾਡਾ ਰਹਾਨ ਪਈ ਤੇ ਅਸੀਂ ਕਾਜ਼ੀਆਂ ਦੀ ਧੀਆਂ।
ਹਾਂ ਹੂੰ
ਸੱਤ ਵਜੇ ਜੁਮਾ ਪੜ੍ਹਨਾ, ਸੱਤ ਵਜੇ ਲੜਕੀ ਤੜਕੀ ਸਾਡੇ ਸਿਰ ਨਾਲ ਜੁਮਾ ਕੱਲ੍ਹ ਜੁਮਾ ਜੁਮੇ ਨੂੰ ਸਿਰ ਨਾਲ।
ਹੂੰ ਹੂੰ
ਮੇਰੇ ਕੋਈ ਨਹੀਂ ਐ ਕਹਿੰਦੀ ਵੀ ਅਸੀਂ ਐ ਨਹੀਂ ਕਰਦੇ ਨਾ।
ਜੀ।
ਸਭ ਮੇਰਾ ਪਰਿਵਾਰ ਮੇਰਾ
ਉੱਚੀ ਬੋਲ ਜਿਵੇਂ ਘਰਾਂ ਕੜਕਦੀ ਹੈ।
ਕੋਈ ਨਹੀਂ।
ਪਰਿਵਾਰ ਦੇਖੋ ਕਿੰਨਾ, ਮੇਰਾ ਪਰਿਵਾਰ ਦੇ ਸਭ ਜਿਹੜਾ ਮੇਰਾ ਪੁੱਤ ਹੈ, ਜਮਾਈ ਨਹੀਂ ਮੈਂ ਕਹਿੰਦੀ, ਮੇਰਾ ਪੁੱਤ ਹੈ।
ਜੀ। ਹੂੰ ਹਾਂ, ਤੁਸੀਂ ਆਪਣੇ ਜਵਾਈਆਂ ਨੂੰ ਪੁੱਤਾਂ ਤੋਂ ਵੱਧ ਕੇ ਪਿਆਰ ਕਰਦੇ ਹੋ।
ਹਾਂ, ਕਰਦੇ ਮੇਰੇ ਸਾਰੇ ਜਮਾਈ ਜਿੰਨੇ, ਹਾਂ, ਮੇਰੇ ਸਾਰੇ ਨਾ ਠੀਕ ਨੇ ਮੈਂ।
ਨਸੀਬੋ ਬੇਬੇ, ਆ ਤੇਰੀ ਕੁੜੀ ਬਹੁਤ ਬੋਲੀ ਜਾ ਰਹੀ ਹੈ, ਕਹਿੰਦੀ ਤੂੰ ਜਿਵੇਂ ਘਰੇ ਗੜਕਦੀ ਆ ਪੂਰੀ, ਅੱਜ ਉਸ ਤਰ੍ਹਾਂ ਬੋਲਦੀ ਨਹੀਂ।
ਐਨ ਬੋਲ ਗੜਕ ਕੇ।
ਅੱਛਾ, ਇਹ ਮੈਨੂੰ ਕਹਿ ਦਿੰਦੀ ਆ, ਬੇਬੇ ਤੂੰ ਐਂ ਕਰਦੀ ਆਂ।
ਹਾਂ ਹਾਂ।
ਮੈਂ ਇਹ ਮੇਰੀ ਸੇਵਾ ਕਰਦੇ ਆ, ਮੇਰੇ ਸੇਵਾ ਬਹੁਤ ਅੱਛਾ, ਧੰਨਵਾਦ ਆ, ਤੁਸੀਂ ਮੇਰੇ ਕਦਮ ਧਰੇ ਨੇ।
ਨਹੀਂ ਬੇਬੇ, ਉਹ ਕੋਈ ਗੱਲ ਨਹੀਂ, ਸਾਡਾ ਫਰਜ਼ ਹੈ।
ਆ ਗਏ।
ਅੱਛਾ ਬੇਬੇ, ਜਿੱਦੇ ਹੱਲੇ ਪਏ ਨੇ ਉਸ ਟਾਈਮ ਕੋਈ ਅੱਖੀਂ ਦੇਖਿਆ ਤਾਂ ਕੁਛ ਉਸ ਟਾਈਮ ਦਾ ਕੋਈ ਵਾਕਿਆ ਕੋਈ ਯਾਦ ਹੋਵੇ?
ਹਾਂ, ਉਹ ਹੋਲੇ ਬਾਈ ਦਾ ਜਦ ਪੈਣ ਲੱਗਿਆ, ਉਰੀਓ ਤੀ ਮੈਂ ਵੀ ਉਰੀਓ ਤੀ ਆਈ ਵੀ।
ਹੂੰ ਹੂੰ
ਮੇਰੇ ਆ ਖੂਨ ਕੱਢਿਆ ਤਾਂ ਬੰਗਾਲੇ ਨੇ, ਫਿਰ ਮੈਂ ਸਬਰੀ ਨਹੀਂ ਤੀ।
ਹੂੰ ਹੂੰ
ਮੇਰਾ ਆਦਮੀ ਉੱਥੀ ਤਾਂ ਬੰਗਾਲੇ ਨੇ ਸੌਰ ਕੱਢਿਆ, ਫਿਰ ਮੈਨੂੰ ਉਰੇ ਦੋ ਮਹੀਨੇ ਹੋ ਗਏ ਤੇ ਆਈ ਨੂੰ।
ਹੂੰ
ਜਦੋਂ ਮੈਂ ਫਿਰ ਹੱਲਾ ਪੈਣ ਲੱਗਿਆ, ਇੱਕ ਮੁੰਡਾ ਕਹਿੰਦਾ ਵੀ ਮਾਰ ਮਰਾਈ, ਸਾਡੇ ਲਵੇ ਪਿੰਡ ਪੈਂਦਾ, ਉੱਥੇ ਲੱਗ ਗਏ ਪਾਣ ਵਰਛਾ ਵਰਛਾ ਨਾਲ।
ਹੂੰ ਹੂੰ ਹੂੰ
ਅਸੀਂ ਜ਼ਿਮੀਂਦਾਰਾਂ ਦੇ, ਉਹ ਮੇਰੀ ਗੋਦੀ ਜਿਹੜੀ ਮੇਰੀ ਗੋਦੀ 'ਚ ਇਹਨੇ ਕਹਿੰਦੇ ਚਾਰ ਦਿਨ ਕੱਟੇ।
ਹੂੰ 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 ਹੂੰ
ਚਾਰ ਦਿਨ ਕੱਟੇ, ਉਹਨਾਂ ਦੇ ਕੁੜੀਆਂ ਕੁੜੀਆਂ ਤੀਆਂ।
ਹੂੰ ਹੂੰ
ਚਾਰ ਦਿਨ ਰਖਾਏ ਉਹਨਾਂ। ਫਿਰ ਜਦ ਸਾਡਾ ਜਿਹੜਾ ਸਰਪੰਚ ਦਾ ਸਿਆਂ ਬਾਬਾ ਜੀ, ਫਿਰ ਉਹਨੇ ਹੁਕਮ ਲੱਗਾ, ਫਿਰ ਉਹ ਬੁਲਾਇਆ ਮੇਰੇ ਘਰ ਵਾਲਾ।
ਹੂੰ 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 ਹੂੰ
ਘਰ ਵਾਲਾ ਮੇਰਾ ਰਾਤ ਨੂੰ ਦੋ ਵਜੇ ਆ ਕੇ, ਸਾਡਾ ਘਰ ਖੁੱਲ੍ਹਾ ਹੀ ਪਿਆ ਤਾਂ ਸਾਡੇ ਕੋਲ ਅਸੀਂ ਜੱਟਾਂ ਦੇ ਲੁਕੋਈਆਂ ਵੇ, ਸਾਡੇ ਲਵੇ ਗੁਆਂਢੀ
ਹੂੰ ਅੱਛਾ, ਤੁਹਾਨੂੰ ਜੱਟਾਂ ਨੇ ਲੁਕੋ ਲਿਆ ਆਪਣੇ ਘਰਾਂ 'ਚ ਜਦੋਂ ਹੱਲਾ ਪਿਆ?
ਬਹੁਤ ਹਲ ਹੱਲ ਹਾਂ, ਮੈਂ ਤੁਹਾਨੂੰ ਸਮਝਾਂ, ਇਹ ਚਾਰ ਉਹਦੇ ਚਾਰ ਕੁੜੀਆਂ ਤੇ ਉੱਥੇ ਮੈਂ ਚਾਰ ਦਿਨ ਕੱਟੇ।
ਹਾਂ।
ਆ ਮੇਰੇ ਹੱਲਾ ਪਾਇਆ, ਚਾਰ ਦਿਨ ਕੱਟੇ ਉਹਦੇ ਆ ਪਾਇਆ,
ਹੂੰ ਹੂੰ ਹੂੰ
ਫੁੱਲ ਪਾਇਆ।
ਚਾਰ ਦਿਨ ਕੱਟੇ ਉਹਨਾਂ ਦੇ ਘਰ, ਕੁੜੀਆਂ ਉੱਥੇ ਖੇਲੀ ਗਈਆਂ।
ਇਹ ਫੁੱਲ ਕਾਹਤੋਂ ਪਾਏ ਇਹ?
ਇਹ ਊਂ ਪਵਾ ਲਿਆ ਤਾ ਜੀ ਇਹਨਾਂ ਨੇ।
ਅੱਛਾ ਬੇਬੇ, ਜਿਹੜੀਆਂ ਮੋਰਨੀਆਂ ਪਵਾਈਆਂ ਹੋਈਆਂ ਨੇ, ਇਹ ਕਾਹਤੋਂ ਪਵਾਈਆਂ ਨੇ?
ਉਹਨਾਂ ਨੇ ਪਾਈਆਂ ਤੇ
ਮੋਰਦਾ ਨੇ ਤਾਂ ਆਹ ਤਾਂ ਲੱਗਿਆ ਤਾਂ ਉਰੇ ਪਾਵਣਾ ਉਹਨਾਂ ਨੂੰ ਜੋਕਾ ਵਰਗ ਮੁੰਡਾ ਕਹਿੰਦਾ ਬੇਬੇ
ਹਾਂ, ਨਹੀਂ, ਜਿਹੜੇ ਇੱਧਰ ਹੈ, ਜਿਹੜੇ ਆਹ ਫੁੱਲ ਪਾਏ ਹੋਏ ਨੇ ਉੱਪਰ।
ਵੀ ਪਤਾ ਨਾ ਲੱਗੇ ਵੀ ਇਹ ਮੁਸਲਮਾਨ।
ਨਹੀਂ ਜੀ, ਤਾਂ ਪਾਉਂਦੇ ਤੇ
ਇਹ ਆ ਅਸੀਂ ਕੁੜੀਆਂ ਤੀਆਂ,
ਹਾਂ, ਵੀ ਮੁਸਲਮਾਨ ਦੀ ਨਿਸ਼ਾਨੀ ਨਾ ਪਤਾ ਲੱਗੇ ਵੀ।
ਵੀ ਮੁਸਲਮਾਨ ਵੀ ਪਤਾ ਨਾ ਲੱਗੇ, ਤਾਂ ਲਕੋਏ ਤੇ
ਇਹਨਾਂ
ਇਹਦੇ ਨਿਸ਼ਾਨੀ
ਇਹ।
ਇਹਨਾਂ ਵਰਗੀਆਂ
ਉਸ ਟਾਈਮ ਉਹਦੀ ਹੁੰਦੀ
ਠੀਕ ਹੈ।
ਕੁੜੀਆਂ ਤੀਆਂ,
ਸੀ ਨਾ ਸਿੱਖਾਂ ਦੀ ਮੰਨ ਕੇ।
ਇਹ ਪਿੰਡ ਦੇ ਧੀ ਹੈ ਤਾਂ ਜੀ
ਉਹ ਪਵਾਉਂਦੇ ਤੇ ਜ਼ਿਮੀਂਦਾਰਾਂ ਨੇ, ਜ਼ਿਮੀਂਦਾਰਾਂ ਦੀਆਂ
ਅੱਛਾ। ਹੂੰ
ਬਚਾਏ ਤੀ ਉਹਨਾਂ ਨੇ,
ਉਹਨਾਂ ਦੇ ਫੜ
ਹੂੰ
ਖੜਿਆ ਲਵੇ ਘਰ ਲਵੇ ਜੀ, ਉਹਨਾਂ ਨੇ ਬਚਾਏ ਤੇ।
ਕੇ ਕਹਿੰਦੀ ਮਾਸ ਬੁਆ ਤੂੰ ਵੀ ਪਵਾ। ਹੋਰ
ਅੱਛਾ,
ਮੇਲੇ ਪਰ ਪਵਾਇਆ ਵਾ ਤਾ ਇਹਨਾਂ ਨੇ।
ਹੋਰ ਕੁੜੀਆਂ ਨੇ ਪਾਤਾ ਬੁਆ।
ਠੀਕ ਹੈ
ਹਾਂ, ਚੰਦ ਆ ਇਹ ਚੰਦ ਅੱਜ ਹੋਰੇ ਆ ਪਾਉਂਦਾ ਤਾਂ ਮੈਂ ਕਿਹਾ ਨਾ, ਮੇਰੀ ਮਾਂ ਨਮਾਜ਼ ਪੜ੍ਹਦੀ ਹੈ, ਮੈਂ ਨਹੀਂ ਕਰਾਂ।
ਠੀਕ ਹੈ ਠੀਕ ਹੈ। ਹਾਂ ਹਾਂ
ਕਹਿੰਦਾ ਬੇਬੇ ਕਰ, ਮੇਰੀ ਮਾਂ ਨੇ, ਸਾਡੀ ਮਾਂ ਨੇ ਦੋ ਦਿਨ ਕਹਿੰਦੀ ਇਹ ਆਪਣੇ ਅੱਛਾ ਨਹੀਂ ਹੁੰਦਾ, ਤਾਂ ਇਹ ਬਹੁਤ ਤੰਗੀ ਕਰੀ, ਆਪਾਂ ਨਮਾਜ਼ੀ ਬੰਦੇ ਤਾਂ ਆਹ ਕਰਾ।
ਹਾਂ। ਹੂੰ ਹੂੰ
ਮੈਂ ਕਿਹਾ ਬੇਬੇ ਹੁਣ ਤਾਂ ਕੁੜੀਆਂ ਨੇ ਉਹਨਾਂ ਨੇ ਰੱਖ ਮੈਂ
ਠੀਕ ਹੈ। ਜਾਣੀ ਬੇਬੇ ਤੁਹਾਨੂੰ ਬਚਾਉਣ ਖਾਤਰ ਵੀ ਤੁਹਾਡੇ ਤੇ ਕੋਈ ਸ਼ੱਕ ਨਾ ਕਰੇ ਵੀ ਤੁਸੀਂ ਮੁਸਲਮਾਨ ਹੋ, ਇਹ ਤਾਂ ਉਹਨਾਂ ਕੁੜੀਆਂ ਨੇ ਫੜ ਕੇ ਪਾਤਾ ਤੁਹਾਡੇ ਜਿਹੜਾ ਫੁੱਲ ਪਾਤਾ।
ਹਾਂ ਕਾਤੇ ਕਾਤੇ
ਹਾਂ। ਅੱਛਾ, ਅ, ਬੇਬੇ ਰੀ ਖਾਂਦੇ ਕੀ ਨੇ ਜੇ ਤੁ- ਅ, ਤੁਸੀਂ ਜਾਣਦੇ ਹੋ ਬੇਬੇ ਰੀ ਖਾਣਾ ਪੀਣਾ ਕੀ ਕੀ ਪਸੰਦ ਹੈ ਇਹਨਾਂ ਨੂੰ?
ਸਾਰੀ ਖੁਰਾਕ ਪੂਰੀ ਹੈ ਇਹਨਾਂ ਦੀ, ਕੋਈ ਫਲ ਫਲੂਟ ਦੇ ਦਿਓ ਇਹਨਾਂ ਨੂੰ, ਕੋਈ ਸਬਜ਼ੀ ਭਾਜੀ, ਇਹ ਸਾਰਾ ਕੁਛ ਖਾ ਲੈਂਦੇ ਨੇ ਜੀ।
ਹਾਂ।
ਬਸ ਹੀ ਨਹੀਂ ਜੀ ਖਾਂਦੇ,
ਕਾਜੂ ਬਦਾਮ ਵੀ ਚੱਲਦੇ ਨੇ।
ਕਾਜੂ ਬਦਾਮ ਸਾਰਾ ਕੁਛ ਖਾ ਲੈਂਦੇ ਨੇ, ਕੁੱਟ ਕੇ ਦੇ ਦਿੰਦੇ ਆ।
ਮੈਂ ਬਸ ਭਾਜੀ ਨਹੀਂ ਖਾਂਦੀ।
ਤੇ ਰਾਤ ਦਾ ਖਾਣਾ ਕੁਛ ਵੀ ਨਹੀਂ ਖਾਂਦੇ ਹੈਗੇ ਜੀ।
ਅੱਛਾ, ਅ- ਮਤਲਬ ਹਰ ਵੇਲੇ ਤਾਜ਼ੀ ਚੀਜ਼ ਹੀ ਖਾਣੀ ਹੈ।
ਇਹ ਤਾਜ਼ਾ ਖਾਂਦੇ ਨੇ ਸਾਰਾ। ਹਾਂਜੀ, ਖਾਲੀ ਚਾਹ ਨਹੀਂ ਪੀਂਦੇ।
ਤੇ ਹਾਂ, ਅੱਛਾ, ਚਾਹ ਨਹੀਂ ਪੀਂਦੇ?
ਖਾਲੀ ਪੀਂਦੇ ਨੇ ਜੀ, ਬਿਸਕੁਟਾਂ ਬਿਨਾਂ ਚਾਹ ਨਹੀਂ ਪੀਂਦੇ।
ਬਿਸਕੁਟ ਹੋਵੇ ਜਾਂ ਬ੍ਰੈਡ।
ਠੀਕ ਹੈ। ਤੇ ਆਂਡੇ ਮੀਟ ਵਗੈਰਾ?
ਸਾਰਾ ਕੁਛ ਖਾ ਲੈਂਦੇ ਨੇ ਜੀ।
ਠੀਕ ਹੈ, ਆਂਡੇ ਮੀਟ ਵਗੈਰਾ ਜਾਣੀ ਬੇਬੇ ਹੋਰੀ ਖਾਂਦੇ ਨੇ, ਚਾਹ ਦੇ ਨਾਲ ਬਿਸਕੁਟ ਵਗੈਰਾ, ਖਾਲੀ ਕੱਲੀ ਚਾਹ ਨਹੀਂ ਪੀਂਦੇ।
ਹਾਂਜੀ। ਨਹੀਂ।
ਤੇ ਰਾਤ ਦਾ ਖਾਣਾ ਬੇਹਾ, ਜਿਹੜਾ ਬੇਹਾ ਖਾਣਾ ਨਹੀਂ ਖਾਂਦੇ।
ਨਹੀਂ ਜੀ, ਫਰਿੱਜ ਦਾ ਖਾਣਾ ਨਹੀਂ ਖਾਂਦੇ ਜੀ ਕੁਛ ਵੀ।
ਠੀਕ। ਅੱਛਾ, ਫਰਿੱਜ ਦਾ ਖਾਣਾ ਵੀ ਨਹੀਂ ਖਾਂਦੇ।
ਨਹੀਂ ਜੀ, ਇਹ ਤਾਜ਼ਾ ਖਾਂਦੇ ਨੇ ਜੀ ਸਾਰਾ।
ਠੀਕ ਹੈ
ਰੋਜ਼ ਸਬਜ਼ੀ ਤਾਜ਼ੀ ਬਣਦੇ ਨਾ ਬਿਲਕੁਲ।
ਠੀਕ ਹੈ ਠੀਕ।
ਸਵੇਰੇ ਸਬਜ਼ੀ ਬਣਾ ਲਈ ਤਾਂ ਸ਼ਾਮ ਨੂੰ ਨਹੀਂ ਖਾਣੀ ਇਹਨਾਂ ਨੇ ਜੀ, ਜੇ ਸ਼ਾਮ ਨੂੰ ਬਣਾ ਲਈ ਤਾਂ ਸਵੇਰੇ ਨਹੀਂ ਖਾਣੀ।
ਹਾਂ, ਠੀਕ ਹੈ। ਤੇ ਦੋਸਤੋ, ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜੀ ਮਾਤਾ ਜੀ ਹੁਣਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਇੱਕ ਸੌ ਪੰਦਰਾਂ ਤੋਂ ਇੱਕ ਸੌ ਵੀਹ ਸਾਲ ਦੇ ਵਿਚਕਾਰ ਇਹਨਾਂ ਦੀ ਉਮਰ ਹੈ।
ਮੇਰਾ ਸਾਰਾ ਮੇਰੀ ਸੇਵਾ ਬਹੁਤ ਕਰ
ਮੈਂ ਇੱਧਰ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਥੋੜ੍ਹਾ ਨਾ ਪਰਿਵਾਰ ਦਿਖਾ ਦਿਓ। ਇਹ ਬੇਬੇ ਦੀ ਇੱਕ, ਅ, ਜਿਹੜੀ ਛੋਟੀ ਕੁੜੀ ਹੈ, ਇਹਨਾਂ ਦੀ ਉਮਰ ਸੱਠ ਸਾਲ ਹੈ, ਜਿਹੜੇ ਇਹ ਬੈਠੇ ਨੇ।
ਆ ਬੈਠੀ ਹੈ ਛੋਟੀ ਤਾਂ।
ਤੇ ਇਹ ਇਹ ਉਦੋਂ ਛੋਟੇ ਨੇ।
ਹਾਂਜੀ।
ਠੀਕ ਹੈ। ਤੁਹਾਡੀ ਉਮਰ ਕਿੰਨੀ ਹੈ?
ਸਾਡੀ ਉਮਰ ਹੋਣੀ ਜੀ ਪੰਜਾਹ ਸੱਠ ਤਾਂ ਹੈਗੀ ਸ਼ਰਮਾ।
ਹਾਂ, ਠੀਕ ਹੈ।
ਹਾਂ।
ਚਲੋ ਖੈਰ, ਇਹ ਮਤਲਬ ਇਹਨਾਂ ਦੇ ਜਿਹੜੀ ਲਗਭਗ ਆਈਡੀਆ, ਉਧਰ ਤੁਸੀਂ ਉਧਰ ਦੇਖੋ ਕੈਮਰੇ ਵੱਲ, ਇਹਨਾਂ ਦੀ ਆਈਡੀਆ ਉਮਰ ਜਿਹੜੀ ਹੈ ਪੰਜਾਹ ਸੱਠ ਸਾਲ ਦੇ ਵਿੱਚ ਤੇ ਇਹੀ ਨੇ, ਇਹ ਇਹਨਾਂ ਤੋਂ ਵੱਡੇ ਨੇ। ਤੇ ਇਹਨਾਂ ਤੋਂ ਵੀ ਜਿਹੜੀ ਸਭ ਤੋਂ ਵੱਡੀ ਇਹਨਾਂ ਦੀ ਭੈਣ ਇਸ ਟਾਈਮ ਸਹੀ ਸਲਾਮਤ ਨੇ, ਚੜ੍ਹਦੀ ਕਲਾ 'ਚ ਨੇ, ਉਹਨਾਂ ਦੀ ਉਮਰ ਜਿਹੜੀ ਹੈ ਛਿਹੱਤਰ ਸਤੱਤਰ ਸਾਲ ਮਤਲਬ ਕਿ ਅ, ਦੱਸ ਰਹੇ ਨੇ। ਤੇ ਨੌ ਧੀਆਂ ਨੇ ਬੇਬੇ ਦੀਆਂ।
ਤੇ ਬੇਬੇ ਜਿਹੜੀ ਇਹ ਬੇਹਾ ਖਾਣਾ ਨਹੀਂ ਖਾਂਦੀ, ਨਾ ਫਰਿੱਜ ਦਾ ਖਾਣਾ ਖਾਂਦੇ ਨੇ, ਹਰ ਟਾਈਮ ਤਾਜ਼ਾ ਖਾਣਾ। ਤੇ ਮੀਟ ਆਂਡੇ ਹੋਣ ਖਾਣੇ ਦੇ ਵਿੱਚ ਜਾਂ ਸਬਜ਼ੀਆਂ ਹੋਣ ਹਰੀਆਂ। ਤੇ ਕਿਹੜੀ ਚੀਜ਼ ਇਹ ਖਾਂਦੇ ਕੋਨੀ, ਕੀ ਚੀਜ਼ ਜਿਹੜੀ ਨਹੀਂ ਖਾਂਦੇ?
ਇਹ ਕੋਈ ਨਹੀਂ ਜੀ ਛੱਡਦੀ।
ਨਹੀਂ, ਨਾਲੇ ਮਠਿਆਈਆਂ ਵਗੈਰਾ ਕਿ
ਨਹੀਂ, ਸਾਰਾ ਕੁਝ ਖਾ ਲੈਂਦੀ ਹੈ ਜੀ।
ਠੀਕ
ਬੱਚਿਆਂ ਵਾਲੇ ਕੁਰਕੁਰੇ ਲੇਜ਼ ਵੀ ਚੱਲਦੇ ਨੇ ਜੀ।
ਕੁਰਕੁਰੇ ਲੇਜ਼ ਸਾਰਾ
ਹੈ ਜੀ।
ਬੱਚਿਆਂ ਵਾਲੇ ਕੁਰਕੁਰੇ ਲੇਜ਼ ਵੀ ਖਾ ਲੈਂਦੇ ਨੇ।
ਅੱਛਾ, ਇਹ ਕੁਰਕੁਰੇ ਲੇਜ, ਇਹ ਭੈਣ ਜੀ ਹੋਰੀ ਦੱਸ ਰਹੇ ਨੇ ਵੀ ਕੁਰਕੁਰੇ ਲੇਜ ਖਾਂਦੇ ਨੇ।
ਕੁਲਚੇ, ਬਰਗਰ ਸਾਰਾ ਕੁਝ ਖਾ ਲੈਂਦੀ।
ਮੈਨੂੰ ਲੱਗਦਾ ਤੁਸੀਂ ਆਪ ਖਾਂਦੇ ਹੋਣੇ ਨਵੇਂ ਜ਼ਮਾਨੇ ਦੀਆਂ ਕੁੜੀਆਂ ਨੇ।
ਨਹੀਂ ਜੀ, ਨਾ ਜਦੋਂ ਬੱਚੇ ਖਾਂਦੇ ਆ ਸਾਡੇ ਛੋਟੇ, ਤਾਂ ਇਹਨਾਂ ਨੇ ਜ਼ਰੂਰ ਕਹਿਣਾ ਵੀ ਪੁੱਤ ਮੈਨੂੰ ਵੀ ਦੇ ਦਿਓ ਖਾਣ ਨੂੰ।
ਹਾਂ, ਮੈਨੂੰ ਵੀ ਦੇ ਦਿਓ।
ਹਾਂਜੀ, ਫਿਰ ਉਹ ਦੰਦੇ ਨੇ ਲਿਆਣੇ, ਕੋਲਡ ਡਰਿੰਕ ਵਗੈਰਾ ਸਭ ਕੁਝ, ਜੂਸ ਵਗੈਰਾ ਪੀ ਲੈਂਦੇ ਨੇ।
ਠੀਕ ਠੀਕ। ਅੱਛਾ, ਤੇ ਅ, ਤੁਹਾਨੂੰ ਜਦੋਂ ਵਾਰ-ਵਾਰ ਇਹ ਕਹਿੰਦੇ ਹੁੰਦੇ ਨੇ ਵੀ ਮੈਂ ਬੇਹਾ ਖਾਣਾ ਤਾਂ ਖਾਣਾ ਹੀ ਨਹੀਂ, ਆਮ ਵੱਡੇ ਵੱਡੇ ਲੋਕ ਨੇ ਜਿਹੜੇ ਬਣਾਉਣ ਦਾ ਮਾਰਾ, ਪਕਾਉਣ ਦੇ ਮਾਰੇ
ਹਾਂਜੀ। ਹਾਂਜੀ।
ਨਾ ਜੀ ਨਾ, ਨਾ ਜੀ,
ਨਹੀਂ ਜੀ,
ਬਸ ਰਾਤ ਵਾਲਾ ਖਾ ਲੈਂਦੇ ਨੇ,
ਇਹ ਭੈਣ ਦੀਆਂ ਨੂੰਹਾਂ ਨੇ ਜੀ ਕਦੇ ਖਾਂਦੀ
ਸਾਡੇ ਘਰ ਵਿੱਚ ਇਹ ਕੰਮ ਨਹੀਂ ਹੈਗਾ ਜੀ।
ਤੁਸੀਂ ਤੰਗ ਨਹੀਂ ਹੁੰਦੀਆਂ ਫਿਰ? ਹਾਂ
ਨਹੀਂ ਜੀ, ਸਾਡੇ ਰੂਟੀਨ ਬਣਦੀ ਆ, ਫੈਮਿਲੀ ਵੱਡੀ ਜ਼ਿਆਦਾ ਏ,
ਹੋਰ। ਹਾਂ,
ਹਾਂ
ਇਸ ਲਈ ਵੀ ਅਸੀਂ ਖਾਣਾ ਰੋਜ਼ ਸਵੇਰੇ ਤਾਜ਼ਾ ਹੀ ਬਣਾਉਂਦੇ ਹਾਂ।
ਆ ਭੈਣ ਦੀਆਂ ਨੂੰਹਾਂ ਨੇ ਜੀ ਦੋਏ ਇਹ।
ਹਾਂ।
ਘਰ ਵਿੱਚ ਅਸੀਂ ਸੋਲਾਂ ਜੀਅ ਆ ਜੀ, ਫਿਰ ਰੋਜ਼ ਤੁਹਾਨੂੰ ਪਤਾ ਸਬਜ਼ੀ ਤਾਜ਼ੀ ਬਣਦੀ ਹੈ।
ਕਹਿ ਨਹੀਂ ਦਿੰਦੇ, ਇਹਨਾਂ ਨੂੰ ਪਤਾ ਵੀ ਨਾਨੀ ਖਾਂਦੀ ਨੀ।
ਠੀਕ ਹੈ ਜੀ।
ਹਾਂਜੀ।
ਅੱਛਾ, ਠੀਕ ਹੈ, ਠੀਕ ਠੀਕ
ਨਾ ਲਿਜਾਣ ਇਹ। ਐ ਨਹੀਂ ਜੀ ਇਹ ਕਰਦੀਆਂ ਵੀ ਇਹਨੂੰ ਕਿਹੜਾ ਪਤਾ ਦੇ ਦੋ ਨਾ।
ਸਾਨੂੰ ਇੱਕ ਵਾਰ ਦੱਸਤਾ ਜੀ ਪਹਿਲਾਂ ਤੋਂ ਵੀ ਇਹ ਰਾਤ ਦਾ ਖਾਣਾ ਖਾਂਦੇ ਨਹੀਂ, ਅਸੀਂ ਇਸ ਕਰਕੇ ਇਹਨੂੰ ਪਹਿਲਾਂ ਤੋਂ ਹੀ ਤਾਜ਼ਾ ਬਣਾ ਕੇ ਦਿੰਦੇ ਹਾਂ ਜੀ।
ਠੀਕ ਹੈ,
ਅਸੀਂ ਇਹਨਾਂ ਨੂੰ ਕਦੇ ਫੋਰਸ ਜ਼ਿਆਦਾ ਉਹ ਨਹੀਂ ਕਰਿਆ ਹੈਗਾ, ਇਹਨਾਂ 'ਤੇ ਪ੍ਰੈਸ਼ਰ ਨਹੀਂ ਪਾਇਆ ਵੀ ਤੁਸੀਂ ਆਹੀ ਖਾਓ।
ਠੀਕ ਹੈ।